ਵੀ ਚਾਹੇ ਸਤਲੁਜ ਜਿੰਨਾ ਮਰਜ਼ੀ ਜ਼ੋਰ ਲਾ ਲੈ, ਜਿੰਨਾ ਮਰਜ਼ੀ ਡੋਬ ਦੇ, ਇਹ ਲੋਕ ਰੋਣਗੇ ਨਹੀਂ, ਟੁੱਟਣਗੇ ਨਹੀਂ, ਕਿਉਂਕਿ ਸਾਰਾ ਪੰਜਾਬ ਇਹਨਾਂ ਦੇ ਨਾਲ ਖੜਾ। ਹਾਲਾਂਕਿ ਦੁੱਖਾਂ ਦਾ ਪਹਾੜ ਟੁੱਟਿਆ, ਘਰ ਟੁੱਟ ਗਏ ਨੇ, ਰੁੜ ਗਿਆ ਸਾਰਾ ਕੁਝ, ਰੋਡ ਤੇ ਬੈਠੇ ਨੇ ਲੋਕ, ਇੱਕ ਇੱਕ ਥੈਲੇ ਨੂੰ ਤਰਸ ਰਹੇ ਨੇ।
ਪਰਮਾਤਮਾ ਨੇ ਕਹਿਰ ਪਾਇਆ ਨਾ, ਪਰਮਾਤਮਾ ਨੇ ਰੱਖਣਾ ਵੀ ਇਹਨਾਂ ਨੂੰ, ਵਾਹਿਗੁਰੂ ਹੀ ਰੱਖੂਗਾ ਇਹਨਾਂ ਨੂੰ।
ਵੀ ਰੋਇਆ ਕਮਜ਼ੋਰ ਹੋ ਜਾਂਦਾ ਬੰਦਾ, ਇਸ ਕਰਕੇ ਰੋ ਕੇ ਉਹਨਾਂ ਨੂੰ ਕਮਜ਼ੋਰ ਨਹੀਂ ਕਰਨਾ ਚਾਹੁੰਦੇ।
ਕਦੇ ਪੰਜਾਬ ਡਿੱਗਿਆ ਨਹੀਂ, ਕਦੇ ਹਾਰਿਆ ਨਹੀਂ, ਅੱਜ ਵੀ ਨਹੀਂ ਹਾਰਨਾ। ਅਸੀਂ ਸਾਰੇ ਇੱਕ ਹੈ, ਖੜੇ ਹਾਂ ਤੇ ਖੜੇ ਰਹਾਂਗੇ।
ਆਉਣ ਵਾਲੇ ਛੇ ਮਹੀਨੇ 'ਚ ਜਿੰਨੇ ਕੁ ਮੇਰੇ ਸ਼ੋਅ ਲੱਗਣਗੇ, ਚਾਹੇ ਉਹ ਪੰਜਾਬ 'ਚ ਲੱਗਣ ਚਾਹੇ ਪੰਜਾਬ ਤੋਂ ਬਾਹਰ ਲੱਗਣ, ਉਹ ਸਾਰੀ ਪੇਮੈਂਟ ਲਿਆ ਕੇ ਆਪਾਂ ਇਹਨਾਂ ਲੋਕਾਂ ਦੇ ਇੱਥੇ ਹੀ ਕੰਮਾਂ ਦੇ ਵਿੱਚ ਲਾਵਾਂਗੇ ਜਦ ਤੱਕ ਇਹ ਉੱਠਦੇ ਨਹੀਂ ਇਹ।
ਇਹਨਾਂ ਦੀ ਰਿਸਪੈਕਟ ਕਰਨੀ ਬਣਦੀ ਹੈ। ਦੇਖੋ, ਬਹੁਤ ਅਲੱਗ-ਅਲੱਗ ਨਾਵਾਂ ਤੋਂ ਸਾਨੂੰ ਬੁਲਾਇਆ ਗਿਆ, ਪਰ ਅਸੀਂ ਕਹਿੰਦੇ ਅੱਜ ਅਸੀਂ ਖੜੇ ਹਾਂ। ਜਿੰਨਾ ਕੁ ਜੋਗੇ ਹੈਗੇ ਆ ਅਸੀਂ, ਓਨਾ ਕੁ ਅਸੀਂ ਕਰਨ ਆਏ ਆ। ਠੀਕ ਹੈ ਜੀ, ਜਿੰਨੇ ਜੋਗੇ ਅਸੀਂ ਹੋਰ ਹੋਵਾਂਗੇ ਅਸੀਂ ਉਹ ਕਰਾਂਗੇ।
ਸਾਡੀ ਰੋਟੀ ਚੱਲਦੀ ਆ ਸਾਰਿਆਂ ਦੀ, ਸਿੰਗਰਾਂ ਦੀ, ਐਕਟਰਾਂ ਦੀ, ਪੱਤਰਕਾਰਾਂ ਦੀ। ਅੱਜ ਉਹਨਾਂ ਸਾਰਿਆਂ ਤੇ ਮੁਸੀਬਤ ਹੈ ਜਿਹੜੇ ਸਾਨੂੰ ਸਾਰੇ ਸੁਣਦੇ ਆ। ਅਸੀਂ ਅੱਜ ਉਹਨਾਂ ਦੇ ਨਾਲ ਖੜਾਂਗੇ ਔਰ ਖੜੇ ਵੀ ਆ। ਸਤਲੁਜ ਉਫਾਨ ਤੇ ਆ ਤੇ ਲੋਕ ਵੀ ਸੇਵਾ ਦੇ ਵਿੱਚ ਲੱਗੇ ਹੋਏ ਨੇ। ਸਤਲੁਜ ਆਪਣਾ ਜ਼ੋਰ ਲਾ ਰਿਹਾ ਲੋਕਾਂ ਨੂੰ ਡੋਬਣ ਦੇ ਲਈ, ਪਰ ਇੱਥੇ ਸੇਵਾਦਾਰ, ਸਿੰਗਰ ਭਾਈਚਾਰਾ ਔਰ ਸਭ ਆਪਣਾ ਜ਼ੋਰ ਲਾ ਰਹੇ ਨੇ। ਜ਼ੋਰ ਹੀ ਮੈਂ ਕਹੂੰਗਾ, ਕਿਉਂਕਿ ਇਹ ਕਹਿੰਦੇ ਨੇ ਵੀ ਚਾਹੇ ਸਤਲੁਜ ਜਿੰਨਾ ਮਰਜ਼ੀ ਜ਼ੋਰ ਲਾ ਲੈ, ਜਿੰਨਾ ਮਰਜ਼ੀ ਡੋਬ ਦੇ, ਇਹ ਲੋਕ ਰੋਣਗੇ ਨਹੀਂ, ਟੁੱਟਣਗੇ ਨਹੀਂ, ਕਿਉਂਕਿ ਸਾਰਾ ਪੰਜਾਬ ਇਹਨਾਂ ਦੇ ਨਾਲ ਖੜਾ। ਦੋ ਪਰਸੈਂਟ ਵਾਲੇ ਇਹਨਾਂ ਦੇ ਨਾਲ ਖੜੇ ਆ, ਸਰਕਾਰਾਂ ਆਉਣ ਚਾਹੇ ਨਾ ਆਉਣ। ਬਾਕੀ ਮੈਂ ਇੱਕ ਗੱਲ ਜ਼ਰੂਰ ਕਰੂੰਗਾ, ਇੰਦਰਜੀਤ ਬਾਈ ਨੂੰ ਨਾਲ ਲਵਾਂਗਾ, ਇੰਟਰਵਿਊ ਅਸੀਂ ਕਰਾਂਗੇ ਦੋਵੇਂ। ਬਾਈ ਥੋੜਾ ਜਿਹਾ ਅੱਗੇ ਨੂੰ ਆ ਜਾਓ। ਔਰ ਔਰ ਔਰ
ਦੋ ਪਰਸੈਂਟ ਹੁਣ ਤਾਂ ਦੋ ਪਰਸੈਂਟ ਵਾਲੀਆਂ ਦੀਆਂ ਮਾਵਾਂ ਵੀ ਆ ਗਈਆਂ।
ਇੰਦਰਜੀਤ ਬਾਈ, ਇੰਟਰੋਡਿਊਸ ਤੁਸੀਂ ਕਰਾਉਣਾ, ਕਿਹੜੇ ਕਿਹੜੇ ਗਾਣੇ ਤੋਂ ਵੀ ਮਸ਼ਹੂਰ ਨੇ, ਨਾਲ ਗੱਲਬਾਤ ਵੀ ਕਰਾਂਗੇ, ਇੱਕ ਇੱਕ ਥੋੜਾ ਜਿਹਾ ਦੱਸਣਾ ਨਾਲ।
ਇੰਡੀ ਹੋ ਜਰੂ ਬਾਈ।
ਬਾਈ ਜੀ ਦੱਸੋ।
ਮੈਂ ਗਾਣਿਆਂ ਤੇ ਗ- ਗਲਤੀ ਕਰ ਜਾਣੀ ਹੈ।
ਮੈਂ
ਮ- ਨਾ ਇੰਟਰੋਡਿਊਸ ਤੁਸੀਂ ਕਰਵਾਓ ਸਰ।
ਮੈਂ ਜੀ ਅ, ਇਹ ਸਾਡੇ ਮਾਸੀ ਜੀ ਨੇ ਜੀ, ਕੁਲਦੀਪ ਕੌਰ ਜੀ।
ਜੀ ਜੀ।
ਸੋ ਇਹਨਾਂ ਦੇ ਤਕਰੀਬਨ ਤੁਸੀਂ ਸਾਰਿਆਂ ਨੇ ਗਾਣੇ ਸੁਣੇ ਆ, ਘੱਗਰੇ ਦੀ ਲੌਣ ਭਿੱਜ ਗਈ, ਯਾਰ ਦਾ ਚੌਥਾ ਗੇੜਾ, ਘੁੰਡ ਚੱਕ ਗੋਰੀਏ ਮਾਰਦੇ ਸਲੂਟ ਗੋਰੀਏ, ਸ਼ਿੰਦਾ ਜੀ ਦੇ ਨਾਲ, ਮਾਨਕ ਸਾਹਿਬ ਦੇ ਨਾਲ, ਰ- ਰਣਜੀਤ ਕੌਰ ਆਂਟੀ ਜੀ।
ਜੀ ਜੀ ਜੀ।
ਸੋ ਕੌਣ ਨਹੀਂ ਜਾਣਦਾ ਜੀ, ਮੁਹੰਮਦ ਸਦੀਕ ਜੀ ਦੇ ਨਾਲ ਆਂਟੀ ਹੁਣਾਂ ਨੇ ਬਹੁਤ ਸਮਾਂ ਇਹਨਾਂ ਨੇ ਗਾਇਆ।
ਸਾਰੇ ਗਾਣੇ ਇਹਨਾਂ ਦੀ ਝੋਲੀ ਪਾਏ, ਆਪਣੇ ਆਪਣੇ ਇਹਨਾਂ ਦੀ ਝੋਲੀ ਪਾਏ ਸਾਰੇ ਗਾਣੇ।
ਦੀਦੀ ਦਾ ਗਾਣਾ ਇੱਕ ਤਾਂ ਹੁਣ ਉਹ ਚ ਵੀ ਆਇਆ ਸੀ, ਆ ਕਿਹੜੀ ਫਿਲਮ ਆਈ ਸੀ ਹੁਣ ਹਿੰਦੀ?
ਆ ਰਹੀ ਆ।
ਨਹੀਂ, ਉਹ ਰਣਵੀਰ ਵਾਲੀ ਜਿਹੜੀ ਪਿੱਛੇ ਫਿਲਮ ਆਈ ਸੀ।
ਆਈ ਨਹੀਂ ਹਲੇ, ਆਣੀ ਹੈ ਕਮਲਿਆ।
ਅੱਛਾ, ਆਉਣ ਵਾਲੀ ਆ, ਇੱਥੇ ਪਤਾ ਨਹੀਂ।
ਅੱਛਾ ਬਾਈ ਜੀ।
ਫਿਰ ਮੇਰੇ ਸਾਡੇ ਤਿਹੱਤਰ ਦਾ ਵੇ ਮੇਰੇ ਮਾਤਾ ਜੀ ਨੇ ਜੀ, ਸੁਖਵੰਤ ਸੁੱਖੀ ਜੀ।
ਮਾਤਾ ਜੀ ਨੇ ਤੁਹਾਡੇ?
ਹਾਂਜੀ ਹਾਂਜੀ, ਤੇ ਇਹਨਾਂ ਦੇ ਤਕਰੀਬਨ ਰਮਲਾ ਸਾਹਿਬ ਦੇ ਨਾਲ ਸਾਰੇ ਲੋਕਾਂ ਨੇ ਗਾਣੇ ਸੁਣੇ ਆ ਜੀ। ਕਹਿੰਦੀ ਮੇਰਾ ਸਿਰ ਦੁਖਦਾ, ਅੱਜ ਮੇਰਾ ਮੂਡ ਖਰਾਬ, ਰਨ ਬੋਤਲ ਅਰਗੀ, ਸੋ ਹੋਰ ਵੀ ਦੀਦਾਰ, ਬੋਲ ਭਾਬੀਏ ਨਹੀਂ ਬੋਲੀ ਪਾਵਾਂ ਕਿ ਨਾ, ਸੋ ਇਹੋ ਜਿਹੇ ਗਾਣੇ ਦਿੱਤੇ। ਪਰ ਸਾਨੂੰ ਮੈਂ ਅੱਜ ਵੀ ਇਹ ਗੱਲ ਕਹਿਣਾ, ਜੇ ਅਸੀਂ ਕੈਨੇਡਾ ਅਮਰੀਕਾ ਵਾਲੇ ਬਣੇ ਆ ਤੇ ਉਹ ਸਿਰਫ ਇਹਨਾਂ ਪੰਜਾਬੀਆਂ ਦੇ ਬਦੌਲਤ ਬਣੇ ਆ, ਕਿਉਂਕਿ ਇਹਨਾਂ ਨੇ ਜੇ ਸਾਡੇ ਮਦਰ ਹੋਣਾ ਨੂੰ ਸੁਣਿਆ ਤੇ ਖਾੜੇ ਲੱਗੇ ਆ, ਤੇ ਅੱਜ ਅਸੀਂ ਉਹ ਜਿਹੜੀ ਇੱਕ ਲਾਈਫ ਜਿਹੜੀ ਅਸੀਂ ਜੀ ਰਹੇ ਹਾਂ, ਉਹ ਸਿਰਫ ਇੱਕ ਪੰਜਾਬੀਆਂ ਲਈ ਇਹਨਾਂ ਦੇ ਕਰਕੇ ਜੀ ਰਹੇ ਹਾਂ।
ਬਿਲਕੁਲ ਬਿਲਕੁਲ।
ਤੇ ਅੱਜ ਅਸੀਂ ਬਹੁਤਾ ਨਹੀਂ ਕਹਿ ਸਕਦੇ ਵੀ ਹਾਂ ਅਸੀਂ ਆਹ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ, ਪਰ ਜਿੰਨਾ ਕੁ ਜੋਗੇ ਹੈਗੇ ਆ ਅਸੀਂ ਓਨਾ ਕੁ ਅਸੀਂ ਕਰਨ ਆਏ ਆ। ਠੀਕ ਹੈ ਜੀ, ਜਿੰਨੇ ਜੋਗੇ ਅਸੀਂ ਹੋਰ ਹੋਵਾਂਗੇ ਅਸੀਂ ਉਹ ਕਰਾਂਗੇ।
ਆ ਬਾਈ ਨੇ ਬਹੁਤ ਵਧੀਆ ਗੱਲ ਕਹੀ ਆ ਕਿ ਉਹਨਾਂ ਪੰਜਾਬੀਆਂ ਨੇ ਜਿਹੜੇ ਅੱਜ ਡੁੱਬ ਰਹੇ ਨੇ, ਜਿਨ੍ਹਾਂ ਦੇ ਘਰ ਡੁੱਬੇ ਨੇ, ਉਹਨਾਂ ਨੇ ਇਹਨਾਂ ਨੂੰ ਉੱਪਰ ਚੱਕਿਆ ਸੀ, ਉਹਨਾਂ ਦੀ ਬਦੌਲਤ ਇਹ ਟੌਪ ਤੇ ਗਏ ਨੇ, ਵਿਦੇਸ਼ਾਂ 'ਚ ਗਏ ਨੇ, ਅੱਜ ਸੈਟਲ ਨੇ। ਪਰ ਅੱਜ ਇਹਨਾਂ ਦੀ ਲੋੜ ਉਹਨਾਂ ਨੂੰ ਪਈ ਆ ਜੀ। ਅੱਜ ਇਹ ਨਹੀਂ ਪਹੁੰਚਦੇ ਸੀ ਤਾਂ ਬੜੀ ਦੁੱਖ ਦੀ ਗੱਲ ਸੀ, ਪਰ ਅੱਜ ਇਹ ਪਹੁੰਚੇ ਨੇ, ਉਹ ਦੁੱਖ ਵੀ ਝਲਕਦਾ ਪਿਆ ਇਹਨਾਂ ਦੇ ਚਿਹਰਿਆਂ ਤੇ। ਦੁੱਖ ਤਾਂ ਬਹੁਤ ਆ ਜੀ, ਡੁੱਬੇ ਪਏ ਨੇ ਵਿਚਾਰੇ ਲੋਕ।
ਬਸ ਇੱਕ ਰੋਇਆ ਨਹੀਂ ਜਾ ਰਿਹਾ ਵੀ ਰੋਇਆ ਕਮਜ਼ੋਰ ਹੋ ਜਾਂਦਾ ਬੰਦਾ, ਇਸ ਕਰਕੇ ਰੋ ਕੇ ਉਹਨਾਂ ਨੂੰ ਕਮਜ਼ੋਰ ਨਹੀਂ ਕਰਨਾ ਚਾਹੁੰਦੇ। ਦਿਲ ਬਹੁਤ ਕਰਦਾ ਵੀ ਭਰਿਆ ਹੋਇਆ ਮਨ। ਹਾਂਜੀ।
ਗੱਲ ਕਰਦੇ ਰੋਣਾ ਨਿਕਲ ਜਾਂਦਾ ਸਾਡਾ ਆਪਣਾ ਹੀ ਆਪਣਾ ਹੀ ਇਹਨਾਂ ਨੂੰ ਸੋਚ ਕੇ। ਜਦੋਂ ਅਸੀਂ ਟੀਵੀ ਤੇ ਦੇਖਦੇ ਹਾਂ ਇਹ ਹਾਲਾਤ, ਸਾਡਾ ਬਹੁਤ ਅਸੀਂ ਦੁਖੀ ਹੁੰਦੇ ਹਾਂ, ਬਹੁਤ ਦੁਖੀ ਹੁੰਦੇ ਹਾਂ।
ਘਰ ਘਰ ਹਾਂਜੀ।
ਇਹ ਮੇਰੀ ਛੋਟੀ ਸਿਸਟਰ।
ਠੀਕ ਹੈ ਜੀ।
ਸਟਾਫ ਨਰਸ ਹੈ।
ਇਹ ਨਰਸ ਨੇ।
ਹਾਂ ਹਾਂ।
ਤੁਸੀਂ ਤੁਸੀਂ ਦਾ ਘਰ ਚੰਗੀ ਤਰ੍ਹਾਂ ਲੇਡੀਜ਼ ਨੂੰ ਪਤਾ ਹੁੰਦਾ, ਇੱਕ ਘਰ ਨੂੰ ਬਣਾਉਣਾ ਬੜਾ ਔਖਾ ਹੁੰਦਾ, ਬੜਾ ਟਾਈਮ ਲੱਗਦਾ, ਇੱਥੇ ਘਰ ਰੁੜ ਗਏ ਲੋਕਾਂ ਦੇ।
ਹਾਂ, ਬਣਾਏ ਘਰ
ਕਰਦੇ ਆ ਕਿ ਇਹਨਾਂ ਨੂੰ ਰਾਜੀ ਖੁਸ਼ੀ ਰੱਖਣ ਤੇ ਘਰ ਐਂ ਵਸਦੇ ਰਹਿਣੇ ਆ, ਇਹਨਾਂ ਦੇ ਬਹੁਤ ਹੌਸਲੇ ਬੁਲੰਦ।
ਬਾਈ ਇੰਦਰਜੀਤ ਨਿੱਕੂ ਹੁਣੀ ਪਿਛਲੇ ਕਾਫੀ ਦਿਨਾਂ ਤੋਂ ਫਿਰੋਜ਼ਪੁਰ ਦੇ ਏਰੀਏ 'ਚ ਲੱਗੇ ਹੋਏ ਨੇ, ਔਰ ਬਾਈ ਹੋਰਾਂ ਨੂੰ ਵੇਖ ਕੇ ਸਿੰਗਰ ਤਾਂ ਬਾਈ ਆ ਰਹੇ ਨੇ ਹੁਣ, ਹਨਾ, ਪੂਰਾ ਮਤਲਬ ਮਦਦ ਕਰਨ ਲਈ ਆ ਰਹੇ ਨੇ। ਤੇ ਅੱਜ ਕੀ ਕੁਝ ਲੈ ਕੇ ਆਏ ਨੇ ਜੀ?
ਇਹ ਰਾਸ਼ਨ ਦਾ ਫੁੱਲ ਭਰ ਕੇ ਲੈ ਕੇ ਨੇ, ਟਰਾਲੀਆਂ ਪਿੱਛੇ ਆਉਂਦੀਆਂ ਨੇ।
ਅੱਛਾ।
ਮੈਂ ਆਂਟੀ ਨੂੰ ਕਹਾਂਗਾ, ਆਂਟੀ ਤੁਸੀਂ ਖਿੱਚ ਕੇ ਆ ਜਾਓ, ਕਿਉਂਕਿ ਰਾਸ਼ਨ ਇੱਥੇ ਜਿਹੜਾ ਪਿਆ ਪਹਿਲਾਂ ਆਪਾਂ ਉਹ ਵੰਡਦੇ ਆ, ਤੁਹਾਡੇ ਵਾਲਾ ਉਹ ਤੋਂ ਬਾਅਦ ਕੋਈ ਹੋਰ ਆਊ, ਫਿਰ ਉਹ ਵੰਡਣਾ ਸ਼ੁਰੂ ਕਰ ਦੂਗਾ। ਇਹ ਤਾਂ ਕੋਈ ਫਰਕ
ਤੂੜੀ ਲਿਆਏ ਆ, ਪੱਠੇ ਲਿਆਏ ਆ।
ਅੱਛਾ ਜੀ।
ਪਹਿਲਾਂ ਤਾਂ ਗਾਣਿਆਂ 'ਚ ਗਾਈ ਜਾਂਦੇ ਹੁੰਦੇ ਸੀ, ਅੱਜ ਪ੍ਰੈਕਟੀਕਲ ਕਰਕੇ।
ਵੈਸੇ ਪ੍ਰੈਕਟੀਕਲ ਨਹੀਂ ਕੀਤਾ ਹੋਊਗਾ ਕਦੇ?
ਨਹੀਂ, ਨਹੀਂ ਕੀਤਾ, ਐਵੇਂ ਮੈਂ ਝੂਠ ਬੋਲਾਂ।
ਅੱਛਾ, ਤੂੜੀ ਪੱਠੇ ਮਤਲਬ ਸਿਰਫ ਗਾਣਿਆਂ ਸੀ ਪਹਿਲਾਂ।
ਹੋਰ ਕੀ।
ਨਹੀਂ ਬਾਬਾ, ਇਹੋ ਜਿਹਾ ਨਾ ਨਾ ਆਵੇ।
ਹਾਂਜੀ ਹਾਂਜੀ।
ਹਾਂ, ਇਹੋ ਜਿਹਾ ਨਾ ਆਵੇ ਸੱਚੇ ਪਾਤਸ਼ਾਹ ਬਸ।
ਇੱਕ ਚੀਜ਼ ਮੈਂ ਇੱਕ ਗੱਲ ਹੋਰ ਕਹਿਣਾ ਚਾਹੂੰਗਾ।
ਇੱਕ ਇੱਕ ਤੁਸੀਂ ਤੁਸੀਂ ਗੱਲ ਕਰ ਰਹੇ, ਮੈਂ ਸੁਣ ਰਿਹਾ ਸੀ ਵੀ ਤੁਸੀਂ ਕਿਹਾ ਵੀ ਹਾਸਾ ਵੇਖ ਰਹੇ ਆ ਸਾਰਿਆਂ ਦੇ ਚਿਹਰਿਆਂ ਦੇ, ਹਾਲਾਂਕਿ ਦੁੱਖਾਂ ਦਾ ਪਹਾੜ ਟੁੱਟਿਆ, ਘਰ ਟੁੱਟ ਗਏ ਨੇ, ਰੁੜ ਗਿਆ ਸਾਰਾ ਕੁਝ, ਰੋਡ ਤੇ ਬੈਠੇ ਨੇ ਲੋਕ, ਇੱਕ ਇੱਕ ਥੈਲੇ ਨੂੰ ਤਰਸ ਰਹੇ ਨੇ, ਪਰ ਫਿਰ ਵੀ ਹੱਸ ਰਹੇ ਨੇ। ਮੈਨੂੰ ਲੱਗਦਾ ਬਹੁਤ ਬਹਾਦਰ ਕੌਮ ਆ।
ਬਹੁਤ ਬਹਾਦਰ ਜੀ, ਬਹੁਤ ਬਹਾਦਰ। ਇਹਨਾਂ ਨੂੰ ਉਦਾਸ ਵੇਖੇ ਹੀ ਨਹੀਂ ਕਦੇ ਅਸੀਂ। ਅਸੀਂ ਤਾਂ ਇਹਨਾਂ ਦੇ ਖੜੇ ਚਿਹਰੇ ਵੇਖੇ ਆ ਹੱਸਦੇ। ਸਾ- ਅਸੀਂ ਗਾਈਦਾ ਸੀ, ਇਹ ਹੱਸਦੇ ਹੁੰਦੇ ਸੀ ਸਾਰੇ ਹੀ, ਤੇ ਸਾਨੂੰ ਤਾਂ ਉਹੀ ਚਿਹਰੇ ਇਹਨਾਂ ਦੇ ਚਾਹੀਦੇ। ਫਿਰ ਮਾਲਕ ਮੂਹਰੇ ਅਰਦਾਸ ਆ ਵੀ ਇਹਨਾਂ ਨੂੰ ਫੇਰ ਖੁਸ਼ਹਾਲ ਕਰਦੇ, ਹੱਸਦੇ ਵਸਦੇ ਕਰਨ। ਬਾਕੀ ਜੋ ਸਾਡੇ ਤੋਂ ਬਣ ਸਕਦਾ ਅਸੀਂ ਹੋਰ ਵੀ ਕਰਾਂਗੇ।
ਬਿਲਕੁਲ, ਉਹਨਾਂ ਦਾ ਭਾਰ ਘਟਾਇਆ ਜਾ ਸਕਦਾ ਜਿਹੜੇ ਪਾਣੀ ਦੇ ਵਿੱਚ ਰੁੜ ਗਏ ਨੇ, ਦੁਖੀ ਨੇ, ਘਰ ਟੁੱਟ ਗਏ ਨੇ। ਔਰ ਇਹ ਸਭ ਤੋਂ ਵਧੀਆ ਗੱਲ ਆ, ਸਾਡੇ ਤੇ ਵੀ ਢੁੱਕਦੀ ਆ। ਜਿਹੜੇ ਲੋਕ ਸਾਨੂੰ ਦੇਖਦੇ ਨੇ, ਸਾਨੂੰ ਵਿਊ ਦਿੰਦੇ ਨੇ, ਸਾਨੂੰ ਪੈਸੇ ਬਣਦੇ ਨੇ, ਸਾਡੀ ਰੋਟੀ ਚੱਲਦੀ ਆ ਸਾਰਿਆਂ ਦੀ, ਸਿੰਗਰਾਂ ਦੀ, ਐਕਟਰਾਂ ਦੀ, ਪੱਤਰਕਾਰਾਂ ਦੀ। ਅੱਜ ਉਹਨਾਂ ਸਾਰਿਆਂ ਤੇ ਮੁਸੀਬਤ ਹੈ ਜਿਹੜੇ ਸਾਨੂੰ ਸਾਰੇ ਸੁਣਦੇ ਆ। ਅਸੀਂ ਅੱਜ ਉਹਨਾਂ ਦੇ ਨਾਲ ਖੜਾਂਗੇ ਔਰ ਖੜੇ ਵੀ ਆ। ਜਿਸ ਚੀਜ਼ ਦੀ ਲੋੜ ਹੋਏਗੀ, ਅਸੀਂ ਰਲ ਕੇ ਸਾਰਾ ਭਾਈਚਾਰਾ ਉਹਨਾਂ ਦੇ ਨਾਲ ਜੁੜਾਂਗੇ,
ਕੋਸ਼ਿਸ਼ ਕਰਾਂਗੇ ਵੀ ਸੇਵਾ ਜਿੰਨੇ ਹੋਏ, ਜਿੰਨੇ ਜੋਗੇ ਹੋਏ।
ਜਿੰਨੇ ਜੋਗੇ ਹੋਏ ਕਰਾਂਗੇ, ਹਾਂਜੀ।
ਗੱਲ ਇੰਨੀ ਕਹਿ, ਦੇਖੋ, ਮੈਂ ਜੇ ਅੱਜ ਗੱਲ ਕਹੀਏ ਨਿੱਕੂ ਸਾਹਿਬ ਨੇ ਜਾਂ ਰਣਜੀਤ ਆਂਟੀ ਜੀ ਹੋਣੀ ਹੈਗੇ ਨੇ ਜਾਂ ਮੋਮ ਹੋਣੀ ਨੇ, ਦੇਖੋ ਮੈਂ ਅੱਗੇ ਵੀ ਇਹ ਗੱਲ ਕਹੀ ਆ ਵੀ ਜਿੰਨੀ ਸਾਡੇ 'ਚ ਸ਼ਮਤਾ ਹੋਊਗੀ ਉਹ ਅਸੀਂ ਕਰਾਂਗੇ। ਅਸੀਂ ਵੱਡੀਆਂ ਗੱਲਾਂ ਨਹੀਂ ਕਰ ਸਕਦੇ, ਕਿਉਂਕਿ ਦੇਖੋ ਤੁਸੀਂ ਪੰਜਾਬ ਦੇ ਲੋਕ ਹੋ ਆ, ਸਾਡੀਆਂ ਜੇ ਅੱਜ ਦੀ ਗੱਲ ਕਰੀਏ ਸਾਡੀਆਂ ਪੇਮੈਂਟਾਂ ਲੱਖ ਤੋਂ ਵੱਧ ਨਹੀਂ ਵਧਾਈਆਂ। ਅਸੀਂ ਜਿਹੜੀਆਂ ਸਾਡੀਆਂ ਪੇਮੈਂਟਾਂ 'ਚੋਂ ਜੋ ਅਸੀਂ ਕਮਾਇਆ ਉਹਦੇ ਵਿੱਚੋਂ ਅਸੀਂ ਕੱਢ ਕੇ ਇਹ ਚੀਜ਼ ਲੈ ਕੇ ਰਹੇ। ਜਿਨ੍ਹਾਂ ਦੀਆਂ ਹੁਣ ਪੇਮੈਂਟਾਂ ਬਾਈ ਜੀ ਦਸ ਦਸ ਲੱਖ ਉਹ ਗੱਲ ਕਰ ਰਹੇ ਨੇ, ਅਸੀਂ ਉਹਨਾਂ ਸਿਰ ਮੱਥੇ ਆ ਵੀ ਉਹ ਬਹੁਤ ਮੂਹਰੇ ਆ ਕੇ ਉਹਨਾਂ ਨੇ ਇਹ ਚੀਜ਼ ਕੀਤੀ ਹੈ। ਸੋ ਅਸੀਂ ਸਭ ਤੋਂ ਵੱਡੇ ਅਸੀਂ ਸਾਰੇ ਬੈਠੇ ਆ, ਅਸੀਂ ਉਹਨਾਂ ਦਾ thank you ਕਰਦੇ ਆ ਬਾਈ ਦਲਜੀਤ ਦੋਸਾਂਝ ਦਾ, ਇੰਦਰਜੀਤ ਨਿੱਕੂ ਸਾਹਿਬ ਦਾ। ਸੋ ਇਹ ਜਿਹੜੇ ਇਹ ਲੋਕ ਨੇ ਜਿਹੜੇ ਨਾਲ ਜੁੜੇ ਨੇ, ਸੋ ਅਸੀਂ ਕਹਿੰਦੇ ਵੀ ਸਾਡੀ ਜਿਹੜੇ ਆਹ ਸਾਡੇ ਸਾਡੇ ਲਈ ਇਹ ਸਾਡੇ ਬਜ਼ੁਰਗ ਨੇ, ਕਿਉਂਕਿ ਅਸੀਂ ਇਹਨਾਂ ਨੂੰ ਸੁਣ ਸੁਣ ਕੇ ਵੱਡੇ ਹੋਏ ਆ, ਇਹਨਾਂ ਦੇ ਹੱਥਾਂ 'ਚ ਪਲੇ ਆ। ਤੇ ਅੱਜ ਮੈਨੂੰ ਇਹ ਚੀਜ਼ ਦੀ ਜ਼ਿਆਦਾ ਖੁਸ਼ੀ ਹੈ ਵੀ ਸਾਡੇ ਜਿਹੜੇ ਮਤਲਬ ਜਿਹੜੇ ਪੰਜਾਬੀ ਲੋਕ ਨੇ, ਜਿਹੜੇ ਸਾਡੇ ਪਿੰਡਾਂ ਦੇ ਵਿੱਚ ਜਿਹੜੇ ਵੱਸਦੇ ਨੇ, ਉਹਨਾਂ ਨੇ ਅੱਜ ਸਾਨੂੰ ਖਿੜੇ ਮੱਥੇ ਆਪਦੇ ਘਰਾਂ ਦੇ ਵਿੱਚ, ਆਪਦੇ ਪਿੰਡ 'ਚ ਸਾਨੂੰ ਬੁਲਾਇਆ ਤੇ ਐਕਸੈਪਟ ਕੀਤਾ। ਤੇ ਮੈਂ ਇਹੀ ਗੱਲ ਕਹੂੰਗਾ ਵੀ ਇਹ ਜਿਹੜੇ ਕਲਾਕਾਰ ਨੇ ਬਾਈ ਜੀ, ਇਹਨਾਂ ਦੀ ਰਿਸਪੈਕਟ ਕਰੋ, ਇਹ ਅੱਜ ਤੁਹਾਡੇ ਲਈ ਖੜੇ ਨੇ।
ਬਿਲਕੁਲ ਬਿਲਕੁਲ,
ਕਿਉਂਕਿ ਇਹਨਾਂ ਦੀ ਰਿਸਪੈਕਟ ਕਰਨੀ ਬਣਦੀ ਹੈ। ਦੇਖੋ ਬਹੁਤ ਅਲੱਗ-ਅਲੱਗ ਨਾਵਾਂ ਤੋਂ ਸਾਨੂੰ ਬੁਲਾਇਆ ਗਿਆ, ਪਰ ਅਸੀਂ ਕਹਿੰਦੇ ਅੱਜ ਅਸੀਂ ਖੜੇ ਹਾਂ ਜਿੰਨੇ ਜੋਗੇ ਵੀ ਹਾਂ।
ਸੋ ਪਲੀਜ਼ ਇਹ ਰਿਸਪੈਕਟ ਜ਼ਰੂਰੀ ਹੈ ਜੀ ਇਹ ਚੀਜ਼ ਦੇ।
ਨਿੱਕੂ ਬਾਈ, ਮੈਨੂੰ ਲੱਗਦੇ ਨੇ ਅ, ਮਾਨਕ ਹੋਰਾਂ ਦੇ ਪਰਿਵਾਰ ਚੋਂ ਬਾਈ ਜੀ ਲੱਗਦੇ ਨੇ।
ਮੈਂ ਉਹਨਾਂ ਦਾ ਪੋਤਾ ਹੈ, ਤਨਵੀਰ ਗੋਗੀ ਹੈ।
ਕੀ ਨਾਮ ਦੱਸਿਆ?
ਤਨਵੀਰ ਗੋਗੀ।
ਤਨਵੀਰ ਗੋਗੀ।
ਕੇਵਲ ਜਲਾਲ ਜੀ ਦਾ ਬੇਟਾ ਹੈ।
ਅੱਛਾ ਜੀ।
ਇੱਕ ਆਇਆ ਸੀ ਗੋਭੀ ਦੀ ਕੱਚੀ ਵਪਾਰ ਨੇ।
ਕੈਂਠੇ ਵਾਲਾ ਭਾਈ ਤੇਰਾ ਕੀ ਲੱਗਦਾ?
ਫਿਰ ਕੈਂਠੇ ਵਾਲਾ ਭਾਈ ਤੇਰਾ ਕੀ ਲੱਗਦਾ, ਬੜੇ ਗਾਣੇ ਤਨਵੀਰ ਦੇ ਆਏ ਨੇ। ਸੁਖਵਿੰਦਰ ਸਿੰਘ ਹੋਣੀ ਮੈਨੂੰ ਲੱਗਦਾ ਤਨਵੀਰ ਤੋਂ ਬਿਨਾਂ ਕਦੇ ਤੁਰੇ ਨਹੀਂ ਹੋਣੇ ਕਿਸੇ ਪਾਸੇ।
ਅੱਛਾ ਜੀ।
ਇਹ ਇਕੱਠੇ ਭਰਾ ਦੋਨਾਂ ਨੇ ਅ, ਸ਼ੁਰੂਆਤ ਕੀਤੀ ਸੀ। ਬਹੁਤ ਇਨ- ਬਹੁਤ ਗਾਣੇ ਗਾਏ ਨੇ ਤਨਵੀਰ ਨੇ। ਤਨਵੀਰ ਦੱਸੋ ਯਾਰ।
ਅ, ਲੋਕਾਂ ਦਾ ਪਿਆਰ ਹੈ ਕਿਉਂਕਿ ਕਾਫੀ ਦੇਰ ਤੋਂ ਗਾਉਣ ਲੱਗਿਆ ਹੋਇਆ। ਕੈਂਠੇ ਵਾਲਾ ਭਾਈ ਤੇਰਾ ਕੀ ਲੱਗਦਾ, ਮਾਂ ਦੀ ਦੁਪਹਿਰ ਖਿੜੀਏ, ਦੂਰੋਂ ਪਤਾ ਲੱਗਦਾ ਜਨਾਬ ਤੁਰੇ ਹੁੰਦੇ। ਸੋ ਗਾਣੇ ਦੇ ਗੱਲਾਂ ਤਾਂ ਚੱਲੀ ਜਾਣੀਆਂ, ਪਰ ਆਹ ਜਿਹੜਾ ਵਕਤ ਹੈ ਨਾ, ਇਸ ਵਕਤ ਅਸੀਂ ਜਦੋਂ ਆਏ ਆ ਤੇ ਸਾਨੂੰ ਇਹ ਸਾਡੇ ਦੁੱਖ ਦੀ ਘੜੀ ਹੈ, ਸਾਨੂੰ ਲੋਕਾਂ ਨੇ ਬਣਾਇਆ। ਅੱਜ ਰੱਬ ਦਾ ਅ, ਇਹ ਜਿਹੜਾ ਕਹਿਰ ਹੈ ਨਾ, ਕੋਈ ਗੱਲ ਨਹੀਂ, ਮੈਂ ਤਾਂ ਇਹੀ ਬੇਨਤੀ ਕਰੂੰਗਾ ਕਿ ਕਦੇ ਪੰਜਾਬ ਡਿੱਗਿਆ ਨਹੀਂ, ਕਦੇ ਹਾਰਿਆ ਨਹੀਂ, ਅੱਜ ਵੀ ਨਹੀਂ ਹਾਰਨਾ। ਅਸੀਂ ਸਾਰੇ ਇੱਕ ਹੈ, ਖੜੇ ਆ ਤੇ ਖੜੇ ਰਹਾਂਗੇ।
ਬਿਲਕੁਲ ਬਿਲਕੁਲ। ਤਾਂ ਮੈਂ ਧੰਨਵਾਦ ਕਰਦਾ ਇਸ ਪੂਰੀ ਟੀਮ ਦਾ ਜਿਹੜੇ ਬਾਈ ਇੰਦਰਜੀਤ ਨਿੱਕੂ ਹੋਰਾਂ ਨੇ ਸ਼ੁਰੂਆਤ ਕੀਤੀ ਸੀ ਫਿਰੋਜ਼ਪੁਰ 'ਚ, ਔਰ ਹੁਣ ਕਲਾਕਾਰ ਤੇ ਕਲਾਕਾਰ ਇੱਥੇ ਆਉਣੇ ਸ਼ੁਰੂ ਹੋ ਗਏ ਨੇ। ਮੈਨੂੰ ਲੱਗਦਾ ਵੀ ਹੁਣ ਵੱਡੇ ਵੱਡੇ ਫਿਲਮੀ ਸਿਤਾਰੇ ਜਲਦੀ ਉੱਤਰ ਆਉਣਗੇ ਇਸ ਫਿਰੋਜ਼ਪੁਰ ਦੀ ਧਰਤੀ ਦੇ। ਉਜਾੜਾ ਬੜਾ ਵੱਡਾ ਇੱਥੇ, ਔਰ ਮੈਂ ਸਪੈਸ਼ਲੀ ਧੰਨਵਾਦ ਕਰਦਾ ਵੀ ਸਾਡੇ ਫਿਰੋਜ਼ਪੁਰ ਦੇ ਵਿੱਚ ਆ ਕੇ ਅ, ਦੁੱਖ ਸੁਣ ਰਹੇ ਨੇ, ਉਹਨਾਂ ਲੋਕਾਂ ਦੇ ਨਾਲ ਖੜੇ ਨੇ ਜਿਹੜੇ ਲੋਕ ਵਿਚਾਰੇ ਇੰਤਜ਼ਾਰ ਕਰ ਰਹੇ ਸੀ ਵੀ ਸਾਡੇ ਕੋਲੇ ਕੋਈ ਤਾਂ ਆਏ, ਸਰਕਾਰ ਆਈ ਚਾਹੇ ਨਹੀਂ ਆਈ, ਪਰ ਉਹ ਲੋਕ ਤਾਂ ਆਉਣ ਜਿਨ੍ਹਾਂ ਨੂੰ ਅਸੀਂ ਸੁਣਦੇ ਰਹੇ, ਜਿਨ੍ਹਾਂ ਨੂੰ ਜਿਨ੍ਹਾਂ ਦੇ ਨਾਲ ਅਸੀਂ ਖੜਦੇ ਰਹੇ, ਕਿ ਅੱਜ ਉਹ ਸਾਡੇ ਨਾਲ ਖੜਨਗੇ। ਔਰ ਵਾਕਈ ਅੱਜ ਉਹ ਲੋਕ ਉਹਨਾਂ ਪੀੜਤ ਲੋਕਾਂ ਦੇ ਨਾਲ ਖੜ ਚੁੱਕੇ ਨੇ। ਬਾਕੀ ਤੁਹਾਡੀ ਕੋਈ ਰਾਏ ਆ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਤਾਂ ਥੱਲੇ ਕਮੈਂਟ ਸੈਕਸ਼ਨ ਬਣਿਆ ਹੈ, ਉਹਦੇ 'ਚ ਆਪਣੀ ਰਾਏ ਲਿਖ ਸਕਦੇ ਹੋ। ਹੋਰ ਵੀ ਕੋਈ ਗੱਲਬਾਤ ਕਰਨੀ ਚਾਹੁੰਦੇ ਹੋ ਤਾਂ ਸਾਡੇ ਸਕਰੀਨ ਤੇ ਦਿੱਤੇ ਨੰਬਰਾਂ ਦੇ। ਤੁਸੀਂ ਹਰ ਵਾਰੀ ਮੈਨੂੰ ਰੋਕ ਦਿੰਦੇ ਹੋ ਜਦੋਂ ਮੈਂ ਕਲੋਜ਼ਿੰਗ ਕਰਦਾ।
ਕਲੋਜ਼ਿੰਗ ਕਰਦਾ ਕਿਉਂਕਿ ਮੇਰੇ ਮਨ 'ਚ ਕੀ ਆਉਂਦਾ ਕਿ ਆਪਾਂ ਬੜੇ ਕੰਮ ਕਰ ਰਹੇ ਹਾਂ। ਜਿਵੇਂ ਅ, ਆਂਟੀ ਉਹਨਾਂ ਨੇ ਕਿਹਾ ਕਿ ਸਾਰੇ ਕਲਾਕਾਰ ਇਕੱਠੇ ਹੋ ਕੇ ਪ੍ਰੋਗਰਾਮ ਲਾਈਏ, ਮੇਰਾ ਦਿਲ ਇਹ ਕਰਦਾ ਕਿ ਮੈਂ ਹੁਣ ਇਹ ਮੈਂ ਬੋਲ ਕੇ ਨਹੀਂ ਕਰਨਾ ਚਾਹੁੰਦਾ ਸੀ। ਮੈਂ ਸੱਚੀ ਮੇਰਾ ਦਿਲ ਸੀ ਕਿ ਆਪਾਂ ਚੁੱਪ ਚਪੀਤੇ ਕੰਮ ਕਰੀ ਚੱਲੀਏ ਜਿਵੇਂ ਕਰ ਕਰੀ ਜਾ ਰਹੇ ਹਾਂ। ਆਉਣ ਵਾਲੇ ਛੇ ਮਹੀਨੇ 'ਚ ਜਿੰਨੇ ਕੁ ਮੇਰੇ ਸ਼ੋਅ ਲੱਗਣਗੇ, ਚਾਹੇ ਉਹ ਪੰਜਾਬ 'ਚ ਲੱਗਣ ਚਾਹੇ ਪੰਜਾਬ ਤੋਂ ਬਾਹਰ ਲੱਗਣ, ਉਹ ਸਾਰੀ ਪੇਮੈਂਟ ਲਿਆ ਕੇ ਆਪਾਂ ਇਹਨਾਂ ਲੋਕਾਂ ਦੇ ਇੱਥੇ ਹੀ ਕੰਮਾਂ ਦੇ ਵਿੱਚ ਲਾਵਾਂਗੇ ਜਦ ਤੱਕ ਇਹ ਉੱਠਦੇ ਨਹੀਂ ਇਹ। ਉਹ ਚਾਹੇ ਇੱਥੇ ਵੀਹ ਪਿੰਡ ਨੇ ਚਾਹੇ ਪੰਜਾਹ ਪਿੰਡ ਨੇ, ਜਿੰਨਾ ਕੁ ਮੇਰੇ ਕੋਲ ਮੇਰੇ ਕੋਲ ਹੋਊਗਾ।
ਆ ਵੇਖ ਲਓ।
ਬਾਕੀ ਆਉਣਗੇ ਉਹ ਬਾਕੀ ਫਿਰ ਦੇਖੀ ਜਾਓ।
ਬਾਈ ਇੰਦਰਜੀਤ ਨਿੱਕੂ ਵਾਸਤੇ ਹਾਲਾਂਕਿ ਕਲੈਪਿੰਗ ਵੀ ਕਰਤੀ, ਕਿਉਂਕਿ ਇਹ ਵੀ ਬੜੀ ਵੱਡੀ ਗੱਲ ਹੁੰਦੀ ਆ, ਬੜੀ ਵੱਡੀ ਗੱਲ ਆ ਆਪਣੀ ਕਮਾਈ ਦੇਣੀ, ਸਾਰੀ ਦੇਣੀ। ਦਸਵੰਧ ਤਾਂ ਹਰ ਕੋਈ ਕੱਢਦਾ, ਸਾਰੀ ਕਮਾਈ ਕੱਢਣੀ। ਜਿੰਨੇ ਵੀ ਸ਼ੋਅ ਇਸ ਤੋਂ ਬਾਅਦ ਆਉਣ ਵਾਲੇ ਬਾਈ ਕਹਿੰਦੇ
ਛੇ ਮਹੀਨੇ ਜੇ ਲਾ ਲਈਏ, ਲੋਕ ਬ- ਦਿਨਾਂ 'ਚ ਉੱਠ ਜਾਣਗੇ। ਜਿਵੇਂ ਸਾਡੇ ਹੁਣ ਲੋਕਾਂ ਨੇ ਕਿਹਾ ਵੀ ਆਪਾਂ ਥੋੜਾ ਥੋੜਾ ਚੈਰਿਟੀ ਕਰੀਏ, ਮੈਨੂੰ ਲੱਗਦਾ ਚੈਰਿਟੀ ਦੀ ਲੋੜ ਨਹੀਂ ਹੈਗੀ।
ਇੰਦਰਜੀਤ, ਮੈਂ ਮੈਨੂੰ ਵੀ ਲੈ
ਦੋ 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 ਚਾਰ ਚਾਰ ਸ਼ੋਅ। ਹਾਂਜੀ ਦੀਦੀ, ਆਪਾਂ ਇਕੱਠੇ ਆਪਾਂ ਇਕੱਠੇ ਚੱਲਾਂਗੇ। ਆਪਾਂ ਦੋ ਦੋ ਚਾਰ ਸ਼ੋਆਂ ਨਾਲ ਗੱਲ ਨਹੀਂ ਬਣਨੀ।
ਮੈਨੂੰ ਲੱਗਦਾ ਜੇ ਆਪਾਂ ਆਉਣ ਵਾਲਾ ਛੇ ਮਹੀਨੇ ਆਪਣੇ ਪੰਜਾਬ ਵਾਸਤੇ ਲਾ ਲਈਏ ਨਾ, ਜਿੰਨੇ ਥੋੜੇ ਆਉਣ ਸ਼ੋਅ, ਬਹੁਤੇ ਆਉਣ, ਜਿੰਨੇ ਵੀ ਆਉਣਗੇ, ਆਪਾਂ ਇਹ ਪਿੰਡਾਂ 'ਚ ਸਾਂਭ ਲਈਏ, ਪਿੰਡ ਵੈਸੇ ਹੀ ਸਾਰੇ ਠੀਕ ਹੋ ਜਾਣਗੇ। ਫਿਰ ਇਹਨਾਂ ਪਿੰਡਾਂ 'ਚ ਸ਼ੋਅ ਲਾ ਕੇ ਫਿਰ ਕਮਾ ਲਾਂਗੇ ਯਾਰ, ਪੈਸਾ ਤਾਂ ਆਈ ਜਾਣਾ।
ਸਹੀ ਗੱਲ ਆ, ਸਹੀ।
ਪੈਸਾ ਤਾਂ ਪਹਿਲਾਂ ਜਦੋਂ ਮੈਂ ਡੁੱਬਿਆ ਸੀ, ਮੈਂ ਬ- ਵਾਪਸ ਆ ਕੇ ਨਿਕਲਿਆ ਹੀ ਆ।
ਇਹ ਠੀਕ ਹੋਣ, ਇਹ ਤੰਦਰੁਸਤ ਰਹਿਣ ਔਰ ਐਸੇ ਬੁਲੰਦ ਰਹਿਣ, ਏਦਾਂ ਹੀ ਇਹਨਾਂ ਦੇ ਹੌਸਲੇ ਬੁਲੰਦ।
ਪਰਮਾਤਮਾ ਨੇ ਕਹਿਰ ਪਾਇਆ ਨਾ, ਪਰਮਾਤਮਾ ਨੇ ਰੱਖਣਾ ਵੀ ਇਹਨਾਂ ਨੂੰ, ਵਾਹਿਗੁਰੂ ਹੀ ਰੱਖੂਗਾ ਇਹਨਾਂ ਨੂੰ, ਪਰਮਾਤਮਾ ਆਪ ਹੀ।
ਬਿਲਕੁਲ।
ਪਰਮਾਤਮਾ ਹਰ ਬੰਦੇ 'ਚ ਵਸਦਾ ਜੀ, ਉਹਦੇ ਅੰਦਰ ਹੈਗਾ।
ਇਹਨਾਂ ਦੇ ਹੱਥੋਂ ਆਪਾਂ ਇੱਕ ਕੰਮ ਕਰਾਉਣਾ, ਉਹ ਪਹਿਲਾਂ ਕਰਾ ਲਈਏ। ਕੀ ਹੋ ਗਿਆ?
ਬਿਲਕੁਲ, ਇਹ ਅ, ਜਿਹੜਾ ਉਪਰਾਲਾ ਤੁਹਾਨੂੰ ਕਿਵੇਂ ਦਾ ਲੱਗਿਆ ਇਹਨਾਂ ਅ, ਗੀਤਕਾਰਾਂ ਦਾ? ਇਹ ਅੱਜ ਗਰਾਊਂਡ ਦੇ ਵਿੱਚ ਨੇ, ਮਦਦ ਦੇ ਲਈ ਲੋਕਾਂ ਦੀ ਪਹੁੰਚੇ ਨੇ। ਤੁਹਾਨੂੰ ਇਹ ਉਪਰਾਲਾ ਕਿਵੇਂ ਦਾ ਲੱਗਿਆ, ਇਸ ਦੀ ਜਾਣਕਾਰੀ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਰੱਖਣਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।